ਇਹ ਦੇਰ ਇੱਕ ਗੁਰਸਿੱਖਤਾ ਜਿਹੜਾ ਹੈਗਾ ਸਟੈਂਡ ਹੈ ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਹੁੰਦਾ ਫਿਰ ਜਿਸ ਵਕਤ ਕੋਈ ਕਰਦਾ ਕਦਮ ਪਟਦਾ ਇਤਿਹਾਸ ਫੋਲ ਕੇ ਦੇਖ ਲੋ ਉਹਨੂੰ ਕਰਨਾ ਪੈਂਦਾ ਹੈ ਤੇ ਬਾਤ ਵਿੱਚ ਆਉਂਦਾ ਹੈ ਦਿੱਲੀ ਬਾਲ ਜੀ ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ ਚ ਆਇਆ ਦੁੱਖ ਵੀ ਤੁਸੀਂ ਅੱਜ ਬੈਠੇ ਹੋ ਆਉਦੇ ਤੇ ਆਦੇ ਪਰਿਵਾਰ ਲਈ ਨਹੀਂ ਤੁਸੀਂ ਪੂਰੇ ਹਿੰਦੁਸਤਾਨ ਦੇ ਬੈਠੇ ਹੋ ਲੇਕਿਨ ਇਹ ਜਿਨ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਨੂੰ ਕਿ ਇੱਕ ਐਡਾ ਗੁਰਸਿੱਖ ਆਦਮੀ ਥਿਲ-ਥਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ ਪੁਰਾਣਾ ਜਾਣਦੇ ਹਾਂ ਹਿਸਤਰੀ ਗਵਾਹ ਸਾਡੀ ਕਿ ਸਿੱਖੜੇ ਆ ਹਮੇਸ਼ਾ ਜੱਟ ਦੇ ਕਰੇ ਜੱਬੇ ਆ ਗਰੀਬ ਦੇ ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ ਹੁਣ ਅਰਦਾਸ ਕਰਦੇ ਆ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਹੈ ਕਿ ਜਿਹੜੇ ਆ ਕੁਝ ਕਰਦੀ ਹੈ ਤਾਂ ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ ਮੁੱਦਾ ਸਾਡਾ ਇਹ ਹੈ ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਠਾਓ ਮੁੱਦਾ ਕੀ ਹੈ ਗੱਲ ਕੀ ਹੈ ਅੱਗੇ ਖਵਾਰ ਮੀਡੀਆ ਵਿੱਚ ਤਾਂ ਦੇਖਿਆ ਸੀ ਲੇਕਿਨ ਜੁਡੀਸ਼ਰੀ ਵੀ ਇਹ ਹੋ ਜੂਗੀ ਸੋਚਿਆ ਨਹੀਂ ਸੀ ਐਸੇ ਦੋਸਤਾਂ ਚੰਦ ਤੇ ਨਾਲ ਇਨਸਾਨਾਂ ਚ ਆ ਪਿਆ ਅਜਾ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ ਹਾਂ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿ ਨਾਲ ਸਿੱਖ ਬੈਠਾ ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ ਬਹੁਤ ਭਾਰੀ ਦੁੱਖ ਹੈ ਦੇਖਣੇ ਸੀ ਅੱਜ ਵੀ ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਬਾਹਰ ਰੋਜ਼-ਰੋਜ਼ ਨਹੀਂ ਉਸ ਵਕਤ ਬੈਠ ਕੇ ਮੈਨੇ ਵੀ ਮਾਰਦੀਆਂ ਰੱਬ ਨੂੰ ਇਹਨਾਂ ਤਾਂ ਮਾਰਨੇ ਕੀ ਰੱਬ ਨੂੰ ਮਾਰਦੇ ਆਵੇਂ ਨੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋਰ ਹੈ ਇਹ ਦੇਰੜ ਇੱਕ ਗੁਰਸਿੱਖਤਾ ਜਿਹੜਾ ਹੈਗਾ ਸਟੈਂਡ ਹੈ ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਹੁੰਦਾ ਫਿਰ ਜਿਸ ਵਕਤ ਕੋਈ ਕਰਦਾ ਹੈ ਕਦੋਂ ਪੱਟਦਾ ਇਤਿਹਾਸ ਫੋਲ ਕੇ ਦੇਖ ਲੋ ਉਹ ਨੂੰ ਕਰਨਾ ਪੈਂਦਾ ਹੈ ਤੇ ਬਾਤ ਵਿੱਚ ਆਉਂਦਾ ਹੈ ਦਿੱਲੀ ਬਾਲ ਜੀ ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ ਚ ਆਇਆ ਦੁੱਖ ਵੀ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ ਲੇਕਿਨ ਇਹ ਜਿਨ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਨੂੰ ਕਿ ਇੱਕ ਐਡਾ ਗੁਰਸਿੱਖ ਆਦਮੀ ਥਿਲ-ਥਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ ਪੁਰਾਣਾ ਜਾਣਦੇ ਹੋ ヒストਰੀ ਗਵਾਹ ਸਾਡੀ ਕਿ ਸਿਖੜਿਆ ਹਮੇਸ਼ਾ ਜੱਟ ਦੇ ਕਰੇ ਜੰਮੇ ਹਾਂ ਗਰੀਬ ਦੇ ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਹੈ ਕਿ ਜਿਹੜੇ ਆ ਕੁਝ ਕਰਦੀ ਹੈ ਨਾ ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ ਮੁੱਦਾ ਸਾਡਾ ਇਹ ਹੈ ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਠਾਓ ਮੁੱਦਾ ਕੀ ਹੈ ਗੱਲ ਕੀ ਹੈ ਅੱਗੇ ਖਾਰ ਮੀਡੀਆ ਵਿੱਚ ਤਾਂ ਦੇਖਿਆ ਸੀ ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਐਸੇ ਹਿੰਦੁਸਤਾਨ ਚੱਲਦੇ ਨਾਲ ਇਨਸਾਨਾਂ ਚ ਆ ਪਿਆ ਅਜਾ ਪਰਿਵਾਰ ਬੈਠਾ ਔਰ ਅਸੀਂ ਬੇਬਸ ਹੋਏ ਬੈਠੇ ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿ ਨਾਲ ਸਿੱਖ ਬੈਠਾ ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ ਬਹੁਤ ਭਾਰੀ ਦੁੱਖ ਹੈ ਲੇਕਿਨ ਅੱਜ ਵੀ ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਐ ਤੇ ਮੈਂ ਰੋਜ਼-ਰੋਜ਼ ਨਹੀਂ ਉਸ ਵਕਤ ਬੈਠ ਕੇ ਮੈਂਨੇ ਵੀ ਮਾਰਦੀਆਂ ਰੱਬ ਨੂੰ ਇਹਨਾਂ ਨੂੰ ਤਾਂ ਮਾਰਨੇ ਕੀ ਰੱਬ ਨੂੰ ਮਾਰਦੇ ਆ ਮੈਂਨੇ ਸਾਰੇ ਅਸੀਂ ਦੇਖ ਕੇ ਇਹ ਕੁਝ ਹੋ ਰਿਹਾ ਹੈ